ਇਹ ਸਿਰ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਐ ਸਿਰ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਐ ਸਿਰ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਝੁਕਾਇਆ ਨਹੀਂ। ਐ ਸਿਰ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਝੁਕਾਇਆ। ਐ ਦਿਲ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ। ਐ ਦਿਲ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਲਗਾਇਆ ਨਹੀਂ ਜਾਂਦਾ। ਐ ਦਿਲ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਲਗਾਇਆ। ਐ ਦਿਲ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਲਗਾਇਆ। ਐ ਸਿਰ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਝੁਕਾਇਆ ਨਹੀਂ ਜਾਂਦਾ। ਐ ਸਿਰ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਝੁਕਾਇਆ। ਐ ਸਿਰ ਹੈ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਝੁਕਾਇਆ। ਸੋ ਜਦੋਂ ਵੀ ਪੰਜ ਪਿਆਰੇ ਅੰਮ੍ਰਿਤ ਛਕਾਉਂਦੇ, ਸੋ ਇਹ ਗੱਲ ਕਹਿੰਦੇ ਆ ਕਿ ਅੱਜ ਤੋਂ ਤੇਰਾ ਸਿਰ ਗੁਰੂ ਦਾ ਹੋ ਗਿਆ। ਸੋ ਜਦੋਂ ਦੇਸ਼ ਕੌਮ ਤੇ ਭੀੜ ਪਏਗੀ, ਸੋ ਗੁਰੂ ਨੂੰ ਲੋੜ ਪਏਗੀ ਤੇ ਇਹ ਸੀਸ ਹੈ ਜਿਹੜਾ, ਸੋ ਇਹ ਕਟਾਉਣ ਲੱਗੇ ਹਾਂ, ਹਿਜਕਣਾ ਝਿਜਕਣਾ ਨਹੀਂ। ਅੱਜ ਤੋਂ ਤੇਰਾ ਸਿਰ ਤੇਰਾ ਨਹੀਂ ਰਿਹਾ, ਗੁਰੂ ਦਾ ਹੋ ਗਿਆ। ਤੇ ਜਦੋਂ ਇਹ ਸੀਸ ਗੁਰੂ ਦਾ ਹੋ ਗਿਆ, ਸੋ ਫਿਰ ਥਾਂ ਥਾਂ ਤੇ ਝੁਕਾਇਆ ਨਹੀਂ ਜਾ ਸਕਦਾ। ਜੇ ਇੱਕ ਵਾਰੀ ਦਿਲ ਸਤਿਗੁਰੂ ਦੇ ਚਰਨਾਂ 'ਚ ਲੱਗ ਗਿਆ, ਸੋ ਫਿਰ ਥਾਂ ਥਾਂ ਤੇ ਨਹੀਂ ਲਾਇਆ ਜਾ ਸਕਦਾ। ਸੋ ਗੁਰੂ ਪਿਆਰਿਓ, ਜਿਹੜੇ ਥਾਂ ਥਾਂ ਤੇ ਦਿਲ ਲਾਉਂਦੇ ਫਿਰਦੇ ਤੇ ਥਾਂ ਥਾਂ ਤੇ ਆਪਣਾ ਸਿਰ ਝੁਕਾਉਂਦੇ ਫਿਰਦੇ, ਉਹ ਤੇ ਗੁਰੂ ਦੇ ਸਿੱਖ ਹੀ ਹੈ ਨਹੀਂ। ਭਾਵੇਂ ਉੱਦਾਂ ਡੁਪਲੀਕੇਟ ਸਾਰੀ ਉਮਰ ਬਣੇ ਰਹਿਣ ਕਿ ਸਾਡੇ ਵਰਗਾ ਸਿੱਖ ਨਹੀਂ ਕੋਈ। ਸੋ ਉੱਤੋਂ ਦੀ ਕਿਰਪਾਨ ਪਾ ਕੇ, ਬਾਣਾ ਪਾ ਕੇ, ਸੋ ਮੇਰੇ ਵਰਗੇ ਭਾਵੇਂ ਜਿੰਨੇ ਜਿੰਨੇ ਮਰਜ਼ੀ ਚੌੜੇ ਹੋ ਕੇ ਤੁਰੇ ਫਿਰਨ ਕਿ ਸਾਡੇ ਵਰਗਾ ਸਿੱਖ ਨਹੀਂ ਕੋਈ, ਪਰ ਗੁਰੂ ਪਿਆਰਿਓ, ਗੁਰੂ ਦੀ ਨਜ਼ਰਾਂ 'ਚੋਂ ਕੱਖ ਨਹੀਂ ਉਹ। ਸੋ ਉੱਪਰੋਂ ਉੱਪਰੋਂ ਭਾਵੇਂ ਸਾਰੀ ਸਾਰੀ ਉਮਰ ਉਹ ਸਿੱਖ ਬਣਿਆ ਰਵੇ, ਪਰ ਅਸਲੀ ਸਿੱਖ ਉਹ ਹੈ ਮਹਾਰਾਜ ਦਾ ਜਿਹੜਾ ਸਤਿਗੁਰੂ ਤੋਂ ਬਿਨਾਂ ਹੋਰ ਕਿਤੇ ਜਾ ਕੇ ਸੀਸ ਨਾ ਝੁਕਾਵੇ ਤੇ ਆਪਣਾ ਦਿਲ ਥਾਂ ਥਾਂ ਤੇ ਨਾ ਲਾਵੇ। ਸੋ ਇੱਕੋ ਥਾਂ ਤੇ ਦਿਲ ਲਾਓ, ਇੱਕੋ ਥਾਂ ਤੇ ਸੀਸ ਝੁਕਾਓ। ਸਤਿਕਾਰ ਸਭ ਦਾ ਕਰਨਾ ਹੈ, ਸਭ ਧਰਮਾਂ ਦਾ, ਸਭ ਦੇਵੀ ਦੇਵਤਿਆਂ ਦਾ ਆਪਾਂ ਸਤਿਕਾਰ ਕਰ ਸਕਦੇ ਹਾਂ। ਆਪਣੇ ਤੋਂ ਵੱਡੇ ਦਾ ਸਤਿਕਾਰ ਕਰਨਾ ਕੋਈ ਮਾੜੀ ਗੱਲ ਨਹੀਂ। ਸੋ ਬਜ਼ੁਰਗਾਂ ਦਾ ਵੀ ਆਪਾਂ ਸਤਿਕਾਰ ਕਰਦੇ ਹਾਂ। ਇਸੇ ਕਰਕੇ ਸੋ ਆਪ ਪੈਂਦੀ ਬਹਿੰਦੇ ਹਾਂ ਤੇ ਉਹਨਾਂ ਨੂੰ ਸਿਰਹਾਣੇ ਵਾਲੇ ਪਾਸੇ ਬਿਠਾਈਦਾ। ਆਪਣੇ ਤੋਂ ਜਿਹੜਾ ਵੱਡਾ ਹੋਵੇ ਉਮਰ ਦੇ ਵਿੱਚ, ਗੁਣਾਂ ਕਰਕੇ ਕੋਈ ਵੱਡਾ ਹੋਵੇ, ਪੜ੍ਹਾਈ ਕਰਕੇ ਕੋਈ ਵੱਡਾ ਹੋਵੇ। ਸੋ ਇਸੇ ਕਰਕੇ ਸਿਆਣਿਆਂ ਨੇ ਆਪਾਂ ਨੂੰ ਇਹ ਸਿਖਾਇਆ, ਬਜ਼ੁਰਗਾਂ ਨੇ, ਕਿ ਜਿਹੜਾ ਆਪਣੇ ਤੋਂ ਵੱਡਾ ਹੋਵੇ ਉਹਨੂੰ ਸੱਜੇ ਪਾਸੇ ਰੱਖੀਦਾ ਤੇ ਜਿਹੜਾ ਆਪ ਖੱਬੇ ਪਾਸੇ ਬਹੀਦਾ। ਇਸੇ ਕਰਕੇ ਜਦੋਂ ਆਨੰਦ ਕਾਰਜ ਹੁੰਦੇ ਆ, ਸੋ ਜਿਹੜਾ ਪਤੀ ਹੁੰਦਾ ਉਹ ਸੱਜੇ ਪਾਸੇ ਬਹਿੰਦਾ ਤੇ ਪਤਨੀ ਖੱਬੇ ਪਾਸੇ ਬਹਿੰਦੀ। ਤੇ ਜਿਹੜਾ ਆਪਣੇ ਤੋਂ ਵੱਡਾ ਹੋਵੇ, ਸੋ ਉਹਨੂੰ ਆਪਾਂ ਸਿਰਹਾਣੇ ਵਾਲੇ ਪਾਸੇ ਬਿਠਾਉਂਦੇ ਹਾਂ ਤੇ ਆਪ ਪੈਂਦੀ ਬਹਿੰਦੇ ਹਾਂ। ਸੋ ਆਪਣੇ ਤੋਂ ਵੱਡੇ ਦਾ ਸਤਿਕਾਰ ਕਰਨਾ ਕੋਈ ਮਾੜੀ ਗੱਲ ਨਹੀਂ, ਚਾਹੇ ਪੜ੍ਹਾਈ 'ਚ ਕੋਈ ਵੱਡਾ ਹੈ, ਚਾਹੇ ਗੁਣਾਂ ਕਰਕੇ ਤੁਹਾਡੇ ਤੋਂ ਵੱਡਾ ਹੈ, ਚਾਹੇ ਉਮਰ 'ਚ ਵੱਡਾ ਹੈ। ਸੋ ਉਹਦਾ ਸਤਿਕਾਰ ਕਰਨਾ ਆਪਣਾ ਫਰਜ਼ ਬਣਦਾ ਹੈ। ਸੋ ਦੇਵੀ ਦੇਵਤਿਆਂ ਦਾ ਸਭ ਦਾ ਆਪਾਂ ਸਤਿਕਾਰ ਕਰ ਸਕਦੇ ਹਾਂ, ਧਰਮ ਕੋਈ ਮਾੜਾ ਨਹੀਂ, ਸਭ ਧਰਮਾਂ ਦਾ ਸਤਿਕਾਰ ਕਰਨਾ ਹੈ, ਪਰ ਆਪਣੇ ਗੁਰੂ ਤੋਂ ਬਿਨਾਂ ਦਿਲ ਕਿਤੇ ਹੋਰ ਨਹੀਂ ਲਾਉਣਾ। ਸੋ ਜੋ ਤੁਹਾਡੀ ਸ਼ਰਧਾ ਭਾਵਨਾ ਆਪਣੇ ਗੁਰੂ ਤੇ ਆ, ਉਹ ਸ਼ਰਧਾ ਭਾਵਨਾ ਕਿਤੇ ਹੋਰ ਨਾ ਜਾਏ। ਸੋ ਜੇ ਕਿਤੇ ਹੋਰ ਉਹ ਬਣਦੀ ਹੈ ਤੇ ਫਿਰ ਉਹ ਗੱਲ ਨਹੀਂ ਬਣੇਗੀ। ਸੋ ਫਿਰ ਜਨਮ ਗਵਾ ਜਾਏਗਾ ਬੰਦਾ, ਸੋ ਉਹਨੂੰ ਗੁਰੂ ਦੀ ਖੁਸ਼ੀ ਨਹੀਂ ਮਿਲੇਗੀ। ਇੱਕੋ ਗੁਰੂ ਦੇ ਲੜ ਲੱਗਣਾ ਪੈਂਦਾ। ਸੋ ਇੱਕ ਟੇਕ ਰੱਖਣੀ ਪੈਂਦੀ ਹੈ ਤਾਂ ਬੰਦਾ ਸੋ ਕਿਨਾਰੇ ਲੱਗ ਸਕਦਾ। ਇੱਕ ਬੇੜੀ ਤੇ ਸਵਾਰ ਹੋਏ ਤਾਂ ਤਾਂ ਕਿਨਾਰੇ ਲੱਗੇਗਾ। ਸੋ ਜਿਹੜਾ ਦੋ ਬੇੜੀਆਂ ਤੇ ਸਵਾਰ ਹੋਏ, ਅੱਧ ਵਿਚਾਲੇ ਜਾ ਕੇ ਡੁੱਬੇਗਾ। ਸੋ ਆਓ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।